ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਦੋ ਬੈੜਾ HF ਗੱਭਣਾ ਤੇ ਇੱਕ ਹੈਗਾ ਸੂਈ ਵੀ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9878585499 ਜੀ।
9878585499, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਵੀਰੇ।
ਤਿੰਨ ਵੜਾ ਦਿਖਾਵਾਂਗੇ ਹਨਾ?
ਹਾਂਜੀ ਵੀਰੇ।
ਠੀਕ ਹੈ, ਬਾਕੀ ਆਪਣੇ ਸੇਲ ਹੋ ਗਈਆਂ ਹਨਾ?
ਹਾਂ, ਤਿੰਨ ਚਾਰ ਵਿਕੀਆਂ ਵੀਰੇ, ਇੱਕ ਆਹ ਵੀ ਵਿਕੀ ਵੀ, ਤਿੰਨ ਬਾਗੀਆਂ ਤੇ ਉਹ ਬੈਠ ਹਜੇ ਠਹਿਰ ਕੇ ਵੇਚਾਂਗੇ।
ਠੀਕ ਹੈ, ਠੀਕ ਹੈ, ਉਹ ਵੀ ਗੇਮ। ਮਤਲਬ ਕਹਿਣ ਦਾ ਭਾਵ ਪੰਜ ਛੇ ਨਗ ਹੁੰਦੇ ਆ ਜਦੋਂ ਕੀ ਆਊਗਾ?
10 ਨਗ ਹੁੰਦੇ ਵੀਰੇ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਇਹ ਵੈੜ ਦੇਖੀ ਜਾਂਦੇ ਆ, ਜਰਸੀ 'ਚ ਹਲਕਾ ਜਿਹਾ ਕ੍ਰੋਸ ਆ ਗਿਆ ਹਨਾ?
ਇਹ ਜਰਸੀ ਕ੍ਰੋਸ ਆ ਵੀਰੇ। ਹਾਂਜੀ।
ਤੇ ਵੱਡੀ ਵੱਡੀ ਬਹੁਤ ਆ ਹਨਾ?
ਬਹੁਤ ਵੱਡੀ ਮੋਟੀ ਡਾਢੀ ਵਜਨ ਵਾਲੀ ਵੈੜ ਆ ਵੀਰੇ।
ਬੱਚਾ ਕੀ ਆ ਗਿਆ?
ਮੇਲ ਕਾਫ ਆ ਵੀਰੇ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਵੀਰੇ।
ਜੇਰ ਜੂ ਰੋਕਿਆ?
ਓਕੇ ਆ ਵੀਰੇ।
ਦੁੱਧ ਕਿੰਨਾ ਕੁ ਹੋਊ ਹੁਣ
ਦੁੱਧ 18 ਲੀਟਰ ਬੋਲੀ ਹੋਊ ਹੁਣ ਵੀਰੇ।
ਸਟਾਰਟਿੰਗ?
ਹਾਂਜੀ ਵੀਰੇ।
ਠੀਕ ਹੈ।
ਇਹਦਾ 22 ਲੀਟਰ ਪਲੂਣ ਦਾ ਦੁੱਧ ਕੱਢਿਆ ਹੋਇਆ ਵੀਰੇ। ਦੂਜਾ ਸੂਆ ਵੈੜ ਸੂਈ ਆ।
ਸੋ ਜੇ ਰੋਕੇ ਆ, ਜਾਲਾ ਦੱਸਦਾ ਜਿਹੜਾ ਲੱਗਿਆ ਵਾ ਹਨਾ, ਮੈਲਾ
ਹਾਂਜੀ, ਉਹ ਤਾਂ ਗਾਰੰਟੀ ਹੋ, ਆਪਣੇ ਕੈ ਸੀਸੀਟੀਵੀ ਲੱਗਿਆ, ਬਸਕਦੇ ਵਾਲਾ ਚੈੱਕ ਕਰ ਲੈ ਵੀਰੇ।
ਜਾਇਜ਼ ਗੱਲ ਆ। ਤੇ ਅੰਦਾਜ਼ਾ ਲਾ ਕੇ ਚੱਲੇ ਵੀ ਕਿੱਥੇ ਕੁ ਚੱਲੂਗੀ ਇਹ?
ਇਹ ਬਾਈ 22 ਕਿਲੋ ਪਲੂਣ ਦਾ ਕੱਢਿਆ ਹੋਇਆ, 24 25 ਕਿਲੋ ਦੁੱਧ ਐਡੀ ਬੈੜ ਨੂੰ ਕੋਈ ਬਾਹਲਾ ਨਹੀਂ।
ਕਹਿਣ ਦਾ ਭਾਵ ਆਪਣਾ ਵੀ 22 ਤੋਂ ਪਾਰ ਚੱਲੂਗੀ।
ਹਾਂਜੀ ਬਾਈ ਜੀ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਮੁੱਲ 85 ਕਰਦੇ ਆ ਤੇ 2 ਘੱਟ 80,000 ਦੀ ਬੈੜ ਦੇ ਦਾਂਗੇ।
78,000 ਦੀ ਗੱਡੀ ਚੜ ਜਾਊਗੀ?
78 ਹਾਂ, ਚੜ ਜੂਗੀ ਵੀਰੇ।
ਆਏਗਾ ਦਾ ਛੋਟ ਸੱਪਾ ਕਰ ਦਾਂਗੇ।
ਮਾਨਤਾ ਨਹੀਂ ਹੋਊ ਵੀਰੇ, ਬਾਹਲਾ ਨਹੀਂ ਫਰਕ ਮੈਂ।
ਤੇ ਵੀਰੇ ਪਹਿਲਾਂ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ, ਫੇਰ ਤੋਰਦੇ ਆ। ਮਾਰੋ ਵੀਰੇ ਧਾਰਾ ਇਹ।
ਧਾਰਾ ਮਾਰ ਲਓ ਵੀਰੇ, ਕੋਈ ਦਿੱਕਤ
ਸੋ ਵੀਰੇ ਬੱਚਾ ਚਾਹੁੰਦਾ ਦੇਖ ਸਕਦੇ ਹੋ, ਬੱਚਾ ਲਾ ਕੇ ਉਹਨਾਂ ਆਪਾਂ ਨਿਆਣਾ ਪਾਤਾ ਇਹਦੇ।
ਨਹੀਂ।
ਸੋ ਵੀਰੇ ਧਾਰਾ ਵਗੈਰਾ ਦੇਖੋ ਪੂਰੀਆਂ ਸਾਫ ਸੁਥਰੀਆਂ।
अभी बोला जी।
ਕਿਤਨਾ ਬੋਲਾ ਹੋ ਗਿਆ ਇਸਕੇ ਨੀਚੇ?
18 लीटर हैगा जी।
ਠੀਕ ਆ, 18 ਲੀਟਰ ਦੁੱਧ ਨੈਟ ਬਿਲਕੁਲ ਹਾਜ਼ਰ।
ਚੁਆਈ ਦੇਖ ਲਓ ਕਿਵੇਂ ਹੈਗਾ।
ਮਗਲੇ ਥਰਾਂ ਚ ਮਾਰਦੀ ਧਾਰਾ ਇਹਦੇ। ਸੋ ਚਵਾਈ ਚ ਵੀ ਦੇਖੋ ਕਿਆ ਬਾਤ ਆ, ਗੜਬੇ ਵਰਗਾ ਜੋਣਾ ਥੱਲੇ ਮੈਟਾ ਤੇ ਠੰਡੀ ਸੀ ਦਾ ਬਰਫੀ ਹੈ ਜਮਾ ਹਨਾ।
ਮੱਸੀ ਮੋਟਰ ਆ ਵੀਰੇ, ਮੱਸੀ ਮੋਟਰ। ਬਾਈ ਯਾਰ ਇਦੋਂ ਠੰਡੀ ਤਾਂ ਕਿੱਥੋਂ ਮਿਲ ਜੂ ਫਿਰ।
ਤੇ 78,000 ਦੀ ਆਪਾਂ ਦੇਣੀ ਆ।
ਦੇਣੀ ਆ ਬਾਈ।
ਤੋਰੀ ਵੀਰ ਬਾਹਰ ਨੂੰ ਇਹਨੂੰ।
ਬਾ ਬਾਈ ਤੋਰ।
ਤੇ ਮੁੱਠੀ ਵਾਲਾ ਥਣ ਜਮਾ, ਕਿਆ ਬਾਤਾਂ। ਸੋ ਵੀਰੋ ਮੂੰਹ ਮੱਥਾ ਦੇਖੋ, ਜਰਸੀ ਕ੍ਰਾਸ ਤੇ ਮੋਟਾ ਮੋਟਾ ਥਣ ਜਮਾ ਗੜ ਵਰਗਾ, ਪੂਰੀ ਹਿੰਦਲ ਹੇਲ ਜਮਾ ਰੇਲ ਦਾ ਡੱਬਾ ਹੀ ਆ। ਤੇ ਰੇਲ ਦਾ ਡੱਬਾ ਇਸ ਗੱਲ ਹੋ ਗਿਆ, ਮੋਟੀ ਟਾਢੀ ਪੂਰਾ ਵਜਨ ਵਾਲੀ ਬਹਿੜਾ, ਸਿਰਫ 78,000।
ਸਾਂਭੀ ਨਹੀਂ ਜਾਂਦੀ ਵੀਰੇ ਭਈਏ ਤੋਂ, ਫੜੀ ਨਹੀਂ ਜਾਂਦੀ।
ਥੋੜਾ ਬੱਚੇ ਦਾ ਕਰਕੇ ਕਰਗਾਣ ਜਿਹਾ ਕਰਦੀ ਆ ਹਨਾ।
ਹਾਂ, ਫੜੀ ਨਹੀਂ ਜਾਂਦੀ ਵੀਰੇ, ਬਾਹਲਾ ਵਜਨ ਆ ਵੈੜ ਚ।
ਦੁੱਧ ਮੰਨ ਕੇ ਚੱਲੀਏ ਵੀ 24 25 ਦੇ ਘਰਾਂ ਚੱਲਣ ਵਾਲੀ ਹੈਗੀ ਆ ਹਨਾ।
ਜਾਣ ਦੇ, ਜਾਣ ਦੇ ਆਰਾਮ। ਜੇ ਇਹ ਨਹੀਂ 25 ਕਿਲੋ ਦਿੰਦੀ, ਫੇਰ ਨਹੀਂ ਦਿੰਦੀ ਕੋਈ ਗਾਂ ਢਿੱਲੋਂ।
ਸੋ ਲੇਵਾ ਦੇਖੋ ਨੇੜੇ ਤੋਂ। ਤੇ ਫਿਰ ਆਪਾਂ ਜਿੱਥੋਂ ਤੁਸੀਂ ਲਿਆਂਦੇ ਮੈਂ ਕਿਹਾ ਉਹਨਾਂ ਨੇ ਤਾਂ ਮੰਗਿਆ ਉਹ 90 ਲੱਖ।
1,10,000 ਰੁਪਏ ਮੰਗਿਆ ਸੀ ਵੀਰੇ।
ਜਾਇਜ਼ ਗੱਲ ਆ, ਹੁਣ ਆਪਾਂ ਸਾਰੇ ਖਾਲੇ ਘਰ ਤੇ ਜਮਾ ਹਨਾ, ਸਵਾ ਹੱਥ ਰਸਾ ਸਿਰੇ ਤੇ ਗਾਂਢੇ ਜਮਾ।
ਹਾਂ ਹਾਂਜੀ, ਦੁਬਾਰੇ ਫੇਰ ਆਈ ਬਹਿ ਚਾਹੇ ਥੱਲੇ, ਕੋਈ ਦਿੱਕਤ ਨਹੀਂ।
ਤੇ ਜਿਹੜੇ ਠੀਕ ਆ, ਠੰਡੀ ਸੀਲ ਆ ਜਮਾ ਹਨਾ।
ਬਾਹਲੀ ਠੰਡੀ ਆ ਵੀਰੇ ਯਾਰ।
ਸੋ ਠੰਡੀ ਸੀਲ
ਦਿਖਾ ਦੇਣਾ ਜੀ।
ਦੁਬਾਰੇ ਦਿਖਾ ਦਿੰਦੇ,
ਬਰਫ ਵਰਗੀ ਜਮਾ।
ਬਿਨਾਂ ਨਿਆਣੇ ਕੇ ਦਿਖਾ ਦੇਣਾ।
ਦਿਖਾ ਆ ਦੇ।
ਸੋ ਠੰਡੀ ਸੀਲ ਦੇਖੋ ਜਮਾ ਓਕੇ ਆ ਜਮਾ।
ਸੋ ਦੇਖੋ ਧਾਰਾ ਧੂਰਾ ਪੂਰੇ ਓਕੇ, ਜਿਵੇਂ ਮਰਜ਼ੀ ਬੈਠੀ ਚੱਲੋ ਹਨਾ।
ਨਾ ਨਾ, ਕੋਈ ਦਿੱਕਤ ਨਹੀਂ, ਨਿਆਣੇ ਨੂੰ ਵੀ ਨਹੀਂ ਦਿੱਕਤ ਬਣਦੀ ਗਾ।
ਠੀਕ ਆ ਬਾ, ਓਕੇ ਆ ਬਾ, ਠੀਕ ਆ।
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਮਗਰਲੇ ਤੋਂ ਫੇਰ ਮਾਰਦੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜੀ।
ਚਵਾਈ ਦੀ ਇੱਕ ਨੰਬਰ, 78,000 ਦੀ ਵੈੜ, ਆਪਾਂ ਇਹਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ।
ਹਾਂਜੀ।
ਬਾ ਠੀਕ ਆ, ਓਕੇ। ਕਾਹਨੂੰ ਤੇਰ ਮਤਲਬ ਡੋਲਣਾ ਇਹਨਾਂ। ਅੱਗੇ ਵੀਰੇ ਦੂਜੇ ਨੰਬਰ ਤੇ HF ਦੇਖੀ ਨਾ ਜਿਹੜੀ ਆਪਾਂ,
ਇਹ ਦੂਜਾ ਸੂਆ ਵੱਛੀ ਹੈ ਜੀ।
ਕੈ ਦਿਨ ਲੈਂਦੀ ਆ?
ਇਹ ਲਈ ਵੀਰੇ 15 ਦਿਨ ਹਜੇ। ਪਲੂਣ ਦਾ ਹੈਗਾ 25 26 ਕਿਲੋ ਜਾਣੀ ਰਿਕਾਰਡ ਹੈਗਾ ਗਾ ਦਿੱਤਾ ਵਾ।
15 ਦਿਨ ਬਾਕੀ, ਜਮਾ ਮੌਸਮ ਚ ਆਉਂਦੀ ਆ ਹਨਾ, ਦੁੱਧ ਪਾਉਣ ਵਾਲੇ ਟਾਈਮ 'ਚ।
ਹਾਂਜੀ ਹਾਂਜੀ, ਇਹ 30 ਪਲੱਸ ਦੁੱਧ ਦੇ ਦੂ ਵੀਰੇ, ਹਜੇ ਦਿਨ 15 ਤੋਂ 20 ਲੈ ਜੂ ਇਹ।
15-20 ਦਿਨ ਬਾਕੀ, ਦੁੱਧ 30 ਦੀ ਐਵਰੇਜ ਚੱਲਣ ਵਾਲੇ।
30 ਦੀ ਐਵਰੇਜ ਕਲੀਅਰ ਹੀ ਕਰ ਦੂ, 25 ਲੀਟਰ ਪਲੂਣ ਨੇ ਕੱਢਿਆ ਹੋਇਆ ਬਾਈ ਜੀ।
ਇਹਦਾ ਰੇਟ ਫਿਰ?
ਇਹਦਾ ਫੋਨ ਤੇ ਕਰਾਂਗੇ ਵੀਰੇ, ਕੱਚੀ ਆ ਬਾਈ ਜੀ।
ਕੱਚੀ ਆ ਹਨਾ, ਤੋਰੀ ਬਾਹਰ ਨੂੰ ਇਹਨੂੰ। ਸੋ ਚਾਰੂ ਵਗੈਰਾ ਪੂਰੀ ਫੁੱਲ ਤੇ ਲੇਵਾ ਫਿੱਟ ਫਾਟ ਆ ਜਮਾ ਫਿਟਿੰਗ ਵਾਲਾ।
ਕੱਢੀ ਫਿਟਿੰਗ ਵਾਲਾ ਆਰਡਰ ਆ ਵੀਰੇ।
ਸੋ ਜਿਹੜਾ ਆਹ ਲੇਵਾ ਵੈੜ ਦੇ ਲੱਗਿਆ ਵਾ, ਡਾਕਟਰ ਦਾ ਨੰਬਰ ਡਿਲੀਟ ਕਰਕੇ ਰੱਖ ਦਿਓ ਫੋਨ ਦੇ ਵਿੱਚੋਂ। ਇਹਨਾਂ ਦੇ ਮੰਨ ਕੇ ਚੱਲੋ ਵੀ ਬਾਹਲੇ ਕਰਮ ਮਾੜੇ ਹੁਣ ਤਾਂ ਕਹਿਣੇ ਕੀ ਹੈ, 2-3% ਮਿਸਟੇਕ ਆਉਣ ਦੇ ਚਾਂਸ ਹੁੰਦੇ ਆ, 0 ਪੁਆਇੰਟ ਚਾਂਸ ਹੁੰਦੇ ਆ।
ਗਲ ਚੋਂ ਕੱਢ ਲਾ। ਨਹੀਂ ਨਹੀਂ, ਇਹਨੂੰ ਨਹੀਂ ਆਉਂਦੀ ਵੀਰੇ, ਪੰਚਾਇਤ ਸਾਲ ਦਾ ਭੁੱਲ ਜਾ, ਨਾਲਾ ਨੂੰ ਦਿਖਾ ਦੇ ਤੈਨੂੰ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਥੱਲੇ ਦੇਖੋ, ਡੂਮਣਾ ਮਖਿਆਲ ਹੀ ਹੈ ਜਮਾ, ਫਿਟਿੰਗ ਵਾਲਾ ਲੇਵਾ ਤੇ ਪੂਰੀ ਰਾਜੀ ਸੰਭੀ ਬਲੀ ਵੀ।
ਕੱਦ ਕਾਠ ਵਜਨ ਜਿੰਦ ਜਾਨ ਬਹੁਤ ਵੱਡੀ ਬੈੜ ਆ।
ਸੋ ਲੇਵਾ ਲੂਵਾ ਦੇਖੋ ਜਮਾ ਐਨ ਸਾਫ ਸੁਥਰੀ, ਪੂਰੀ ਰਾਜੀ ਪਲੀ ਵੀ। ਤੇ ਰੇਟ ਚੀਜ਼ ਦੇ ਹਿਸਾਬ ਨਾਲ ਉਹ ਵੀਰ ਮੇਰੇ
ਰੇਟ ਦਾ ਵੀਰੇ ਫਿਰ ਹੁਣ ਤੈਨੂੰ ਵੀ ਪਤਾ ਜਿਹੇ ਜਿਹੀ ਚੀਜ਼ ਆ ਯਾਰ, ਉਸੇ ਹਿਸਾਬ ਨਾਲ
ਚੀਜ਼ ਦੇ ਅਕੋਰਡਿੰਗ ਹੋਊ ਹਨਾ, ਉਹ ਜਿਹਾ ਰੇਟ ਹੋਊ ਹਨਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਨਾੜਾ ਨੂੜਾ ਦੇਖੋ, ਥੱਲੇ ਗੁੰਦੀ ਪਈ ਆ, ਫਿੱਟ ਫਾਟ ਆ। ਦੂਜਾ ਸੂਆ ਵੈੜ ਸੁੰਦੀ ਪਈ ਆ, ਦਿਨ ਸਿਰਫ 10 ਕ ਲੈਂਦੀ ਪਈ ਆ ਹਨਾ, 15 ਦਿਨ ਬਾਕੀ ਹਨਾ।
15 ਲੈ ਜੂ ਵੀਰੇ। ਤੋਰ ਦੇ।
ਤੇ ਵਧੀਆ ਮੰਨ ਕੇ ਜਾ ਜੋ ਕਹਿੰਦੇ ਸੂਆ ਜੂ ਜਮਾ ਹਨਾ, ਦੁੱਧ ਤੇ ਆਉਂਦੀ ਨੇ ਇਹਨੂੰ।
ਹਾਂਜੀ, ਬਾਕੀ ਬਾਈ ਜੀ ਇੱਕ ਗੱਲ ਹੋਰ ਤੁਹਾਨੂੰ ਨੋਟਿਸ ਦੇ ਵਿੱਚ ਲਿਆ ਦਈਏ, ਇਦਾਂ ਦੀਆਂ ਗਾਵਾਂ ਕੋਈ ਚੰਗੇ ਜਿਹੜੇ ਵਧੀਆ ਕਾਰੋਬਾਰੀ ਬੰਦੇ ਆ ਹਨਾ, ਵੀ ਉਹਨਾਂ ਕੋਲੋਂ ਤਾਂ ਮਿਲ ਜਾਂਦੀਆਂ ਨੇ, ਤੇ ਐ ਆਮ ਸਾਨੂੰ ਵੀ ਨਹੀਂ ਇਦਾਂ ਦੀਆਂ ਗਾਵਾਂ ਮਿਲਦੀਆਂ।
ਸੋ ਸਰਦੀ ਸਰਦੀ ਹਾਂ
ਇਹ ਤਾਂ ਤੁਸੀਂ ਵੀ ਕਹਿੰਦੇ ਹੋ।
ਕਦੇ ਮਿਲਦੇ ਫਾਰਮ ਵਾਲਾ ਹਨਾ।
ਹਾਂ, ਫਾਰਮਰ ਬੈਡ ਆ ਵੀਰੇ।
ਠੀਕ ਹੈ, ਅੱਗੇ ਆਪਾਂ ਪਲੂਣ ਦੇਖੀਏ ਨੇ ਇੱਧਰ ਹਨਾ,
ਹਾਂ, ਇਹ ਪਲੂਣ ਆ ਜੀ, ਇਹ ਦੁੱਗੀ ਚੌਗੀ ਹੂ, ਦੇਖਦਾ ਹੈ ਨਹੀਂ ਦੰਦ ਖੈਰ।
ਤੇ ਮਾੜੇ ਮਾੜੇ ਫੋਟਾਂ ਜਿਹੀਆਂ ਆ ਗਈਆਂ ਹਨਾ,
ਬਣੂ ਇਹ ਵੀ ਬਹੁਤ ਚੰਗੀ ਹੋਈ ਜੀ। ਇਹ ਵੀਰੇ ਹਿਲਦੇ ਆ ਸਿੰਘ, ਇਹ ਮਾਨਸ ਦਾ ਬਾਅਦ ਚੋਂ ਆਏ ਹੋਏ ਆ ਜੀ।
ਮੀਣੀ ਆ ਗਈ ਹਨਾ।
ਹਾਂ, ਮੀਮੀ ਆਏ ਬਾਅਦ ਚੋਂ ਆਏ ਹੋਏ ਸਿੰਘ ਹਿਲਦੇ ਆ।
ਜਾਇਜ਼ ਗੱਲ ਆ। ਕੈ ਦਿਨ ਕੱਢਦੀ ਆ ਇਹ?
ਇਹ ਵੀ ਲੈ ਜੂ 10 12 ਦਿਨ, 15 ਵੀ ਲੈ ਜਾ ਸਕਦੀ ਹੈ।
15 ਦਿਨ, 15 ਦਿਨ ਬਾਕੀ।
ਬਣੂ ਇਹ ਵੀ ਚੰਗੀ ਬਾਈ।
ਦੁੱਧ ਦੀ ਐਵਰੇਜ ਕੀ ਰਹੂ ਜੀ?
ਇਹ 20 ਪਲੱਸ ਦੂ।
20 ਤੋਂ ਪਲੱਸ।
ਹਾਂਜੀ, ਜੇ ਕੋਈ ਚੰਗਾ ਕੇਅਰ ਵਾਲਾ ਵੀਰ ਲੈ ਗਿਆ ਤਾਂ 24 25 ਕਿਲੋ ਦੁੱਧ ਨੂੰ ਕੋਈ ਮਾਇਨੇ ਨਹੀਂ ਰੱਖਦਾ ਜੀ।
ਰੇਟ ਬਾਜ਼ਾਰ ਇਹਦਾ? ਠੀਕ, 20 ਮੰਨ ਕੇ ਲੈ ਜੇ।
ਹਾਂ, 20 ਮੰਨ ਕੇ ਲੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਹੀ ਕਰਾਂਗੇ ਬਾਈ ਜੀ, ਗਾਵਾਂ ਕੱਚੀਆਂ।
ਤੋਰੀ ਬਾਹਰ ਨੂੰ। ਸੋ ਤੀਜੇ ਨੰਬਰ ਤੇ ਆਪਾਂ ਪਲੂਣ ਬੱਚੀ ਦਿਖਾ ਜਾਂਦੇ ਆ। ਇੱਕ ਤਰ੍ਹਾਂ ਸਿੰਗ ਮਾੜੇ ਮਾੜੇ ਦੇ ਹਿਲਦੇ ਆ ਤੇ ਬਾਲ ਢਿੱਲਾ ਕਾਫੀ ਆ ਹਨਾ। ਦੁੱਧ ਦੀ ਐਵਰੇਜ 20 ਮੰਨ ਕੇ ਲੈ ਜੇ, ਪਰ ਚੱਲੂ 20 ਤੋਂ ਪਾਰ।
ਪਾਰ ਚੱਲੂ ਵੀਰੇ ਯਾਰ, 20 ਤਾਂ ਕਿਉਂ ਦਊ, 80 25 ਕਿਲੋ ਦਾ ਗੱਲ ਹੀ ਕੁਛ ਨਹੀਂ ਯਾਰ।
ਠੀਕ ਆ, 22 23 ਚੌ ਘਰਾਂ 'ਚ ਹੈਗੀ ਆ ਬੱਚੀ।
ਹਾਂ, ਬਾਕੀ ਬਾਈ ਜੀ ਜਿਹੜੇ ਸਿੰਗ ਨੇ ਨਾ, ਫੋਟਾਂ ਫੁੱਟੀਆਂ ਵੀ ਨੇ ਇਹ, ਵੈਸੇ ਮੰਨ ਲਾ ਵੀ ਜਿਵੇਂ ਡਾਕਟਰ ਦੀ ਅਣਗਹਿਲੀ ਨਾਲ ਫੁੱਟ ਜਾਂਦੀ ਨੇ ਫੋਟਾਂ, ਉਹ ਨਹੀਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਉਸ ਹਿਸਾਬ ਨਾਲ ਫੁੱਟਿਆ ਵੀ ਹਨਾ।
ਹਾਂ, ਇੱਕ ਮਿੰਟ ਰੋਕ ਲਾ, ਇੱਥੇ ਖੜਾ, ਕੋਈ ਨਾ, ਧੱਕਾ ਨਾ ਬੱਚੀ ਨਾਲ।
ਠੀਕ ਹੈ,
ਆਹ ਦੇਖੋ
ਸਿੰਗ ਸਾਹ ਭਰਦੇ ਆ।
ਜਾਇਜ਼ ਗੱਲ, ਲੈ ਚੱਲ ਅੰਦਰ ਨੂੰ। ਤੇ ਲੇਵਾ ਦੇਖੋ, ਚਾਹੇ ਕਰ ਲਈ ਆਪਾਂ ਹੱਥੀ ਚਵਾਈ ਚਾਹੇ ਮਸ਼ੀਨੀ, ਹਨਾ, ਦੋਨੇ ਟਾਈਪ ਦਾ ਇਹਦੇ ਬੈੱਡ ਦੇ ਲੇਵਾ ਲੱਗਿਆ ਵਾ, ਪੂਰੀ ਸਾਫ ਸੁਥਰੀ।
ਦੋਂਦੀ ਵਾਲੀ ਬੱਚੀ ਆ ਬਾਈ, ਦੂਜੀਆਂ ਬੱਚੀਆਂ ਨੇ, ਜਿਵੇਂ ਮਰਜੀ।
ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਇੱਕ ਵਾਰੀ ਹੋਰ ਤੋਰ ਕੇ ਢਿੱਲੋਂ ਸਾਹਿਬ ਪਿੱਛੇ ਹੋ ਕੇ ਦਿਖਾ ਦਿਓ ਲੇਵਾ, ਗੁੱਠਾਂ ਵੀ ਅੱਗੇ ਤੋਂ ਵੀ ਗੁੱਠਾਂ ਦੇਖ ਲਓ, ਪਿੱਛੋਂ ਵੀ ਦੇਖ ਲਓ ਬੈੜ।
ਠੀਕ ਹੈ, ਪੂਰੀ ਜਵਾਨੀ ਹੈ ਜਮਾ, ਪਹਿਲਾ ਸੂਆ ਜਮਾ।
ਹਾਂ, ਇਹ ਦੋਂਦੀ ਚੌਗੀ ਹੂ ਦੇਖੀ ਹੈ ਨੀ ਗੀ, ਜੇ ਤੁਸੀਂ ਆਖੋ ਤਾਂ ਆਪਾਂ ਦੇਖ ਲੈਂਦੇ ਆ।
ਸੋ ਇਦਾਂ ਦੀ ਬੈੜ ਲੈਵਾਂਗੇ। ਠੀਕ ਹੈ, ਬਸ ਠੀਕ ਆ, ਕੋਈ ਗੱਲ ਨਹੀਂ।
ਹਾਂ, ਦੋਂਦੀ ਚੌਗੀ ਆ ਬੱਚੀ, ਪਲੂਣ ਆ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਲੈ ਚੱਲ ਅੰਦਰ ਨੂੰ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।